ਮਾਸ਼ੀਵਾੜਾ ਸੈਪਸ ਸਤਨਕੁਹਾੜਾ ਰੋਡ ਤੇ ਬੀਤੀ ਰਾਤ ਇੱਕ ਰਾਤ ਵਿੱਚ ਚਾਰ ਦੁਕਾਨਾਂ ਵਿੱਚ ਚੋਰੀ ਹੋ ਗਈ ਅਤੇ ਚੋਰ ਦੁਕਾਨਾਂ ਦੇ ਗੱਲਿਆਂ ਵਿੱਚ ਪਈ ਨਗਦੀ ਚੋਰੀ ਕਰਕੇ ਲੈ ਗਏ ਪ੍ਰਾਪਤ ਜਾਣਕਾਰੀ ਅਨੁਸਾਰ ਕੁਹਾੜਾ ਰੋਡ ਤੇ ਸਥਿਤ ਇੱਕ హెయిర్ ਡ੍ਰੈਸਰ ਕਨਫੈਕਸ਼ਨਰੀ ਅਤੇ ਰੇਡੀਅਮ ਟੇਪ ਲਗਾਉਣ ਵਾਲੀਆਂ ਦੁਕਾਨਾਂ ਚੋਂ ਚੋਰ ਨਗਦੀ ਚੋਰੀ ਕਰਕੇ ਲੈ ਗਏ హెయిర్ ਡ੍ਰੈਸਰ ਦੀ ਦੁਕਾਨ ਕਰਦੇ ਕੁਲਦੀਪ ਰਾਮ ਨੇ ਦੱਸਿਆ ਕਿ ਅੱਜ ਜਦੋਂ ਉਹ ਸਵੇਰੇ ਆਕੇ ਦੇਖਿਆ ਕਿ ਮੇਰੀ ਦੁਕਾਨ ਤੋਂ ਇਲਾਵਾ ਨਾਲ ਲੱਗਦੀਆਂ ਤਿੰਨ ਦੁਕਾਨਾਂ ਦੇ ਸ਼ਟਕ ਤੋੜੇ ਹੋਏ ਸਨ ਜਦ ਕਿ ਇੱਕ ਦੁਕਾਨ ਦੀ ਕੰਧ ਨੂੰ ਪਿੱਛੇ ਪਾੜ ਲਗਾਇਆ ਹੋਇਆ ਸੀ ਇਨ੍ਹਾਂ ਚਾਰ ਦੁਕਾਨਾਂ ਚ ਚੋਰਾਂ ਨੇ ਕੋਈ ਸਮਾਨ ਤਾਂ ਚੋਰੀ ਨਹੀਂ ਕੀਤਾ ਪਰ ਇਨ੍ਹਾਂ ਦੁਕਾਨਾਂ ਦੇ ਅੰਦਰ ਗੱਲਿਆਂ ਵਿੱਚੋਂ ਪਿਆ ਕਰੀਬ 20 ਤੋਂ 25000 ਰੁਪਏ ਨਕਦੀ ਚੋਰੀ ਹੋ ਗਈ ਘਟਨਾ ਦੀ ਸੂਚਨਾ ਪੁਲਿਸ ਨੂੰ ਦੇ ਦਿੱਤੀ ਗਈ ਹੈ ਅਤੇ ਆਸ-ਪਾਸ ਲੱਗੇ ਸੀਸੀਟੀਵੀ ਕੈਮਰਿਆਂ ਦੀ ਜਾਂਚ ਕੀਤੀ ਜਾ ਰਹੀ ਹੈ ਬਾਈ ਜੀ ਕੀ ਨਾਮ ਹੈ ਤੁਹਾਡਾ ਪਹਿਨਾ ਕੁਲਦੀਵਰਾ ਮਾ ਜੀ ਆ ਕਿਹੜੀ ਜਗ੍ਹਾ ਤੇ ਰਹਿੰਦਾ ਹਾਂ ਮੱਛਵੜੇਂਦਰ ਕੋਲ ਨੀ ਕਿ ਦੁਕਾਨ ਕਿਹੜੀ ਜਗ੍ਹਾ ਤੇ ਹੈ ਤੁਹਾਡਾ ਦੁਕਾਨ ਕੋਲ ਰੋੜ ਮੱਚ ਵੜਾਈ ਆਪਣੇ హెয়ার ਸਲੂਨ ਹੈ ਜੀ ਕੀ ਗੱਲ ਹੋਈ ਸੀ ਕਿ ਤਰ੍ਹਾਂ ਹੋਇਆ ਇਹ ਸਭ ਇਹ ਵੀਰ ਜੀ ਮੈਂ ਸਵੇਰੇ ਗਰਾਊਂਡ ਦੇ ਵਿੱਚ ਸੀਗਾ ਮੈਨੂੰ ਅਚਾਨਕ ਬੜੇ ਮਿੱਤਰ ਦਾ ਆਇਆ ਮੇਰੇ ਕੋਲ ਉਹਨੇ ਦੱਸਿਆ ਵੀ ਤੁਹਾਡੀ ਦੁਕਾਨ ਦੇ ਸ਼ਟਰ ਪੱਟੇ ਹੋਏ ਨੇ ਤੇ ਜਦੋਂ ਅਸੀਂ ਆ ਕੇ ਦੇਖਿਆ ਤਾਂ ਤਿੰਨ ਦੁਕਾਨਾਂ ਦੇ ਸ਼ਟਰ ਪੱਟੇ ਹੋਏ ਸੀਗੇ ਤੇ ਇੱਕ ਦੁਕਾਨ ਦੇ ਪਿਛੋਂ ਮੋਗਾ ਕੱਢ ਕੇ ਸਮਾਨ ਕੱਢਿਆ ਹੋਇਆ ਸੀਗਾ ਕਿੰਨਾ ਨੁਕਸਾਨ ਹੋਇਆ ਬਾਈ ਜੀ ਕਿਹੜੀ ਕਿਹੜੀ ਈ ਚੀਜ਼ ਲੈ ਕੇ ਨੁਕਸਾਨ ਹੈ ਬਾਈ ਜੀ ਗੱਲੇ ਦੇ ਵਿੱਚ ਰੱਖੇ ਹੋਏ ਸੀਗੇ ਪੈਸੇ ਜੀ ਅਜਿਦਾ ਬਿੱਲ ਬੁੱਲ ਭਰਉਣ ਦੇ ਲਈ ਰੱਖੇ ਹੋਏ ਸੀਗੇ ਯਾਨੀ ਕਿ 6000 ਮੇਰੇ ਗੱਲੇ ਦੇ ਵਿੱਚ ਸੀਗਾ ਤੇ ਇਹਨਾਂ ਵੀ ਰੋਣਾਂ ਦੇ ਗੱਲੇ ਦੇ ਵਿੱਚ ਵੀ ਗੱਲੇ ਹੀ ਫੋਲ ਕੇ ਲੱਗੇ ਹੋਏ ਸਾਰਾ ਸਮਾਨ 15-20 ਹਜ਼ਾਰ ਸਾਰੀਆਂ ਦੁਕਾਨਾਂ ਦੇ ਗੱਲੇ ਹੀ ਫੋਲ ਨੇ ਹਾਂਜੀ ਗੱਲੇ ਫੋਲ ਦੇ ਸੀਗੇ ਕੋਈ ਹੋਰ ਸਮਾਨ ਨਹੀਂ ਹੋਰ ਸਮਾਨ ਨਹੀਂ ਜੀ ਕੋਈ ਚੱਕ ਹੋਇਆ ਜੀ 15-20 ਹਜ਼ਾਰ ਦਾ ਟੋਟਲ ਨਕਾਂ ਨੂੰ ਹੈ ਜੀ ਕਿੰਨੇ ਕ ਵਜੇ ਦੀ ਘਟਣਾ ਲੱਗਦੀ ਕੋਈ ਕੈਮਰੇ ਜਾਂ ਸੀਸੀਟੀਵੀ ਲੱਗੇ ਹੋਏ ਤਕਰੀਬਨ ਮੇਰੇ 10 ਵਜੇ ਤੱਕ ਮੈਂ ਉਹ ਕੰਮ ਕਰਕੇ ਗਿਆ ਜੀ ਰੈਸਟਮਰ ਦਾ ਤੇ ਉਸ ਤੋਂ ਬਾਅਦ ਦੀ ਗੱਲ ਆ ਜੀ ਤੇ 12 ਵਜੇ ਦੀ ਗੇਟ ਦੀ ਗੱਲ ਲੱਗਦੀ ਕੋਈ ਕੈਮਰੇ ਵਗੈਰਾ ਲੱਗੇ ਹੋਏ ਤੁਹਾਡੇ ਕੈਮਰੇ ਅਸੀਂ ਚੈੱਕ ਕੀਤੇ ਸੀਗੇ ਜਿਮ ਵਾਲੇ ਫੋਕਸ ਜਿਮ ਦੇ ਵੀ ਅਖਰਾਂ ਨੇ ਚੱਕ ਕੀ ਆਂਦੇ ਜੀ ਯਾਨੀ ਕਿ ਤਿੰਨ ਚਾਰ ਚੀਜ਼ਾਂ ਲੰਗੀਆਂ 12 ਵਜੇ ਤੇ ਗੇਟ ਮੋਟਰਸਾਂ ਤੇ ਲੰਗੇ ਹੋਏ ਨਹੀਂ ਉਸ ਤੇ ਹੀ ਸ਼ੱਕ ਦੇ ਆਧਾਰ ਤੇ ਆ ਰਿਹਾ ਜੀ ਹਾਂਜੀ ਪੁਲਿਸ ਕਾਪੜੀ ਕੀਤੀ ਜੀ ਤੇ ਫੋਨ ਵੀ ਕਰਤਾ 112 ਤੇ ਜੀ ਤੇ ਅਸੀਂ ਉਹ ਕੰਪਲੀਟ ਵੀ ਕੀਤੀ ਕੀ ਕਹਿੰਦਾ ਪੁਲਿਸ ਤੋਂ ਸਰ ਉਹ ਕਹਿੰਦੇ ਤੁਸੀਂ ਕੰਪਲੀਟ ਦਰਜ ਕਰਾ ਦਿਓ ਫੋਟੋਆਂ ਵਗੈਰਾ ਚੈੱਕ ਕਰਵਾ ਦਿਆਂਗੇ ਤੇ ਕਾਰਵਾਈ ਕਰਾਂਗੇ ਦੇਖੀ ਕੀ ਮੰਗ ਕਰਦੇ ਆ ਮੰਗਦਾ ਵੀਰ ਜੀ ਇਹੀ ਇਦਾ ਗਰੀਬ ਆਂਦੇ ਜੀ ਬੇ ਸਾਡਾ ਨੁਕਸਾਨ ਜਿਹੜਾ ਹੋਇਆ ਵਾ ਉਹ ਸਾਨੂੰ ਮੁਆਜਰ ਦਿੱਤਾ ਜਾਏ। ਪਿੰਡ ਚ ਵੀ ਬਹੁਤ ਚੋਰੀਆਂ ਹੋ ਰਹੀਆਂ। ਭਾਈ ਜੀ ਕੀ ਨਾਮ ਰੋਲ? ਮੇਰਾ ਨਾਮ ਭਾਈ ਜੀ ਮਨਿੰਦਰ ਸਿੰਘ ਆ। ਆਪਣੀ ਕਨਫੈਕਸ਼ਨਰੀ ਦੀ ਦੁਕਾਨ ਸੀ ਭਾਈ ਜੀ। ਇੱਕ ਸਾਲ ਤੋਂ ਅਸੀਂ ਕਰ ਰਹੇ ਆਂ ਜੀ। ਕੀ ਗੱਲ ਵੀ ਇਸ ਮਾਮਲਾ ਕੀ ਹੋਇਆ? ਮਾਮਲਾ ਇਦਾਂ ਹੀ ਸਾਨੂੰ ਕਿਸੇ ਮੱਤਰਵੇਲੀ ਦਾ ਫੋਨ ਆਇਆ ਜੀ ਉਹ ਇੰਡਸਟਰੀ ਜਾ ਰਹੇ ਸੀਗੇ ਉਹਨਾਂ ਨੇ ਫੋਨ ਕੀਤਾ ਕਿ ਤੁਹਾਡੇ ਸ਼ਟਰ ਪੱਟੇ ਹੋਏ ਨੇ ਡਾਪ ਦੇ। ਤੋ ਅਸੀਂ ਜਦੋਂ ਸ਼ੌਪ ਤੇ ਆਏ ਆ ਜੀ ਅਸੀਂ ਦੇਖਿਆ ਵੀ ਸਾਡਾ ਤਾਂ ਸ਼ਟਰ ਪੱਟਿਆ ਹੀ ਪੱਟਿਆ ਸਾਡੇ ਨਾਲ ਦੀਆਂ ਦੁਕਾਨਾਂ ਦੇ ਵੀ ਸ਼ਟਰ ਪੱਟੇ ਹੋਏ ਆ ਸਾਡੀਆਂ ਤਿੰਨ ਦੁਕਾਨਾਂ ਦਾ ਨੁਕਸਾਨ ਹੋਇਆ ਚੌਥੀ ਦੁਕਾਨ ਤੇ ਵੀ ਟਰਾਈ ਕਰਦੇ ਸੀਗੇ ਉਹ ਜਦੋਂ ਚੌਥੀ ਦਾ ਉਹਨਾਂ ਦੇ ਕੋਈ ਹੱਥ ਪੱਲੇ ਨਹੀਂ ਲੱਗਿਆ ਤਾਂ ਜਾਂ ਉਹਨਾਂ ਨੂੰ ਕੋਈ ਵਿੜਕਾ ਗਈ ਉਹ ਬੰਦੇ ਭੱਜ ਗਏ ਜੀ ਲੋਕ ਵਗੈਰਾ ਤੋੜੇ ਹੋਏ ਨੇ ਜਾਂ ਸ਼ਟਰ ਇਹ ਸ਼ਟਰ ਪੱਟੇ ਹੋਏ ਆ ਜੀ ਲੋਕ ਨੂੰ ਟਰਾਈ ਨਹੀਂ ਕੀਤਾ ਉਹਨਾਂ ਨੇ ਜਾਨੀ ਕਿ ਉਹਨਾਂ ਕੋਲ ਟੂਲ ਵਗੈਰਾ ਸਾਰਾ ਕੁਝ ਸੀਗਾ ਜਿਹਦੇ ਨਾਲ ਉਹਨਾਂ ਦਾ ਕੁਝ ਕਰ ਸਕਣ ਉਹ ਜਾਨੀ ਕਿ ਐਕਸਪਰਟ ਬੰਦੇ ਦਾ ਕੰਮ ਲੱਗਦਾ ਜੀ ਇਨਾ ਨੁਕਸਾਨ ਹੋ ਗਿਆ ਨੁਕਸਾਨ ਅਦਰ ਜਿਹੜੀ ਸੇਵਿੰਗ ਪਈ ਹੁੰਦੀ ਆ ਬੰਦੇ ਕੋਲੇ ਮਤਲਬ ਕੈਸ਼ ਹੀ ਲੈ ਕੇ ਗਏ ਨੇ ਉਹ ਕੈਸ਼ ਤੋਂ ਇਲਾਵਾ ਕੁਝ ਨਹੀਂ ਨਿਕਤਨ ਕੀਤਾ ਉਹਨਾਂ ਨੇ ਯਾਨੀ ਕਿ 15-20 ਹਜ਼ਾਰ ਦਾ ਟੋਟਲ ਲਾਸ ਹੋ ਗਿਆ ਜੀ ਪੁਲਿਸ ਪ੍ਰਸ਼ਾਸਨ ਕੰਪਲੀਟ ਕਰਤੀ ਹਾਂਜੀ ਕੰਪਲੀਟ ਕਰਤੀ ਜੀ ਕੀ ਮੰਗੇ ਕਰਦੇ ਮੰਗ ਇਹੀ ਕਰਦੇ ਆਂ ਜੀ ਚੋਰਾਂ ਨੂੰ ਨੱਥ ਪਾਈ ਜਾਵੇ ਤੇ ਵੀ ਸਾਨੂੰ ਇਨਸਾਫ ਜਾਂ ਦਵਾਇਆ ਜਾਵੇ ਜੀ ਕੀ ਲੱਗਦਾ ਕਿਸੇ ਤੇ ਸ਼ੱਕ ਤਾਂ ਨਹੀਂ ਲੱਗਦਾ ਕੋਈ ਅਜਿਹਾ ਸ਼ੱਕ ਇਦਾਂ ਵੀ ਸ਼ਹਿਰ 'ਚ ਵੀ ਬਹੁਤ ਚੋਰੀਆਂ ਹੋ ਰਹੀਆਂ ਨੇ ਸਰ ਸਾਨੂੰ ਤਕਰੀਬਨ ਉਹੀ ਬੰਦਿਆਂ ਦੇ ਕੰਮ ਲੱਗਦੇ ਆ ਜਿਹੜੇ ਸ਼ਹਿਰ 'ਚ ਕਰ ਰਹੇ ਨੇ ਉਹਨਾਂ ਨੇ ਇੱਥੇ ਕੀਤਾ ਹੋ ਸਕਦਾ ਆ ਕੋਈ ਚੌਕੀਦਾਰ ਇੱਥੇ ਪਹਿਰੇਦਾਰ ਹੈਗਾ ਕੋਈ ਪਹਿਰੇਦਾਰ ਕੋਈ ਚੌਕੀਦਾਰ ਹੈ ਨਹੀਂ ਅਸੀਂ ਥੋੜਾ ਸ਼ਹਿਰ ਤੋਂ ਬਾਹਰ ਨਿਕਲ ਜੰਨੇ ਆ ਜੀ ਸੈਕਟਰ 11 ਸਕੂਲ ਦੇ ਪੁਆਇੰਟ ਤੋਂ ਥੋੜਾ ਅੱਗੇ ਆ ਜੀ